ਲੈਣਗੇ, ਉਪਰੰਤ ਸਿਮਰਨਜੀਤ ਮਾਨ ਸਿੰਘ ਜੀ ਆਉਣਗੇ।
ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਨਿੱਘੀ ਗੋਦ ਦਾ ਆਨੰਦ ਮਾਣ ਰਹੀ ਗੁਰੂ ਸਰੂਪ ਸਾਧ ਸੰਗਤ ਜੀ, ਗੱਜ ਵੱਜ ਕੇ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਇਤਿਹਾਸ ਤੇ ਉਹੀ ਹੁੰਦਾ ਹੈ ਜੋ ਹਰ ਸਾਲ ਰਿਪੀਟ ਹੁੰਦਾ ਹੈ। ਹਰ ਸਾਲ ਉਹੀ ਇਤਿਹਾਸ ਇਸੇ ਸਟੇਜ ਤੋਂ ਗਾਇਆ ਜਾਂਦਾ ਹੈ। ਗਾਇਆ ਕਿਉਂ ਨਾ ਜਾਏ? ਕਿਉਂਕਿ ਸਵਰਨਿਮ ਇਤਿਹਾਸ ਹੈ, ਗੋਲਡਨ ਮੂਮੈਂਟਸ ਹੈ। ਸਾਡੀ ਸਿੱਖ ਹਿਸਟਰੀ ਵਿੱਚ ਸਢੌਰਾ ਸ਼ਹਿਰ ਤੇ ਬੜਾ ਛੋਟਾ ਹੈ, ਛੋਟਾ ਜਿਹਾ ਸ਼ਹਿਰ ਹੈ, ਪਰ ਸਿੱਖ ਹਿਸਟਰੀ ਦਾ ਇੰਨਾ ਵੱਡਾ ਵਿਸ਼ਾਲ ਸਰੂਪ ਲਈ ਫਿਰਦੀ ਹੈ ਧਰਤੀ, ਇੰਨਾ ਵਿਸ਼ਾਲ ਸਰੂਪ ਇਹ ਧਰਤੀ ਲਈ ਫਿਰਦੀ ਹੈ। ਪੀਰ ਬੁੱਧੂ ਸ਼ਾਹ ਜੀ ਸ਼ਹਾਦਤ ਦੇ ਕਾਰਨ, ਪੀਰ ਬੁੱਧੂ ਸ਼ਾਹ ਜੀ ਦਾ ਜਨਮ ਇਸ ਸਥਾਨ ਤੇ ਹੋਇਆ, ਇਸ ਮਹੱਲੇ 'ਚ ਹੋਇਆ, ਇਸ ਮਹੱਲਾ ਸਵਾਣੀਆਂ ਵਿੱਚ ਹੋਇਆ, ਤਾਂ ਹੀ ਉਹ ਸ਼ਹੀਦ ਹੋਏ, ਤਾਂ ਹੀ ਉਹ ਗੁਰੂ ਕੇ ਚਹੇਤੇ ਹੋਏ, ਤਾਂ ਹੀ ਉਹ ਗੁਰੂ ਦੇ ਮਿੱਤਰ ਹੋਏ, ਤਾਂ ਹੀ ਉਹਨਾਂ ਨੇ ਸਾਰਾ ਕੁਝ ਗੁਰੂ ਜੀ ਦੇ ਆਸ਼ੇ ਤੇ ਵਾਰ ਛੱਡਿਆ। ਸੰਗਤ ਜੀ, ਉਹਨਾਂ ਦਾ ਇਤਿਹਾਸ ਬੜਾ ਸਵਰਨਿਮ ਹੈ। ਆਪਾਂ ਸਾਰੇ ਰਲ ਮਿਲ ਕੇ ਉਹਨਾਂ ਦਾ ਇਹ ਦਿਨ ਮਨਾਉਂਦੇ ਹਾਂ। ਤੇਰਾਂ ਜੂਨ ਨੂੰ ਪੀਰ ਬੁੱਧੂ ਸ਼ਾਹ ਜੀ ਦਾ ਜਨਮ ਦਿਨ ਇਸ ਸਥਾਨ ਤੇ ਸਾਡੇ ਬਜ਼ੁਰਗ ਗਿਆਨੀ ਕੈਪਟਨ ਜਸਵੰਤ ਸਿੰਘ ਜੀ, ਗਿਆਨੀ ਮਾਸਟਰ ਜਸਵੰਤ ਸਿੰਘ ਜੀ ਤੇ ਹੋਰ ਸਾਡੇ ਆਗੂ, ਸਾਡੇ ਜਿਹੜੇ ਮਾਰਗਦਰਸ਼ਨ ਸਰਦਾਰ ਲਛਮਣ ਸਿੰਘ ਜੀ ਤੇ ਸਾਡੇ ਬਜ਼ੁਰਗ ਜਿੰਨੇ ਵੀ ਬਜ਼ੁਰਗ ਹਨ ਰਹਿੰਦੇ ਹਨ ਇਸ ਮਹੱਲੇ, ਤਰਲੋਕ ਸਿੰਘ ਜੀ, ਸਾਡੇ ਮੇਹਰ ਸਿੰਘ ਜੀ, ਬੜੇ ਹੀ ਸਤਿਕਾਰ ਤੇ ਸ਼ਰਧਾ ਦੇ ਨਾਲ ਇਸ ਦਿਨਾਂ ਨੂੰ ਮਨਾਉਂਦੇ ਹਨ। ਸੰਗਤ ਜੀ, ਸੰਗਤ ਜੀ, ਇੱਕੀ ਮਾਰਚ ਦਾ ਦਿਨ ਆਪਾਂ ਇਸ ਵਾਰ ਆਪਣਾ ਜੋ ਜਗ੍ਹਾ ਸਾਡੇ ਅਤੀ ਸਤਿਕਾਰਯੋਗ ਕੈਪਟਨ ਮਨਜੀਤ ਸਿੰਘ ਜੀ, ਸੁਪੁੱਤਰ ਕੈਪਟਨ ਜਸਵੰਤ ਸਿੰਘ ਜੀ, ਜਿਨ੍ਹਾਂ ਨੇ ਕੀ ਜ਼ਮੀਨ ਸਾਨੂੰ ਦਾਨ ਵੀ ਦਿੱਤੀ ਸੀ, ਗੁਰਦੁਆਰਾ ਸਾਹਿਬ ਨੂੰ ਗਿਫਟ ਦਿੱਤੀ ਸੀ, ਉਹ ਪ੍ਰੋਗਰਾਮ ਆਪ ਜੀ ਨੇ ਮਨਾਇਆ ਇੱਕੀ ਮਾਰਚ ਨੂੰ। ਸਾਰੀ ਸੰਗਤਾਂ ਨੇ ਉੱਥੇ ਜਾ ਕੇ ਸ਼ਮੂਲੀਅਤ ਕੀਤੀ ਹੈ। ਇਤਿਹਾਸ ਦਾ ਪਹਿਲਾ ਦਿਨ ਸੀ ਜਦੋਂ ਇੱਕੀ ਮਾਰਚ ਨੂੰ ਆਪਾਂ ਉਹ ਦਿਨ ਮਨਾਇਆ, ਕਿਉਂਕਿ ਇਸ ਜਗ੍ਹਾ ਤੇ ਘਾਟ ਹੋ ਜਾਂਦੀ ਹੈ ਤੇ ਘਾਟ ਹੋ ਵੀ ਜਾਂਦੀ ਹੈ, ਪਰ ਆਪਾਂ ਇੱਕੀ ਮਾਰਚ ਦਾ ਦਿਨ ਇਸ ਵਾਰ ਉੱਥੇ ਮਨਾਉਣ ਦਾ ਆਪਾਂ ਨਿਸ਼ਚਾ ਕੀਤਾ ਤੇ ਬੜਾ ਵਧੀਆ ਪ੍ਰੋਗਰਾਮ ਹੋਇਆ, ਸਾਰੀ ਸੰਗਤ ਨੇ ਦੇਖਿਆ। ਤੇ ਅੱਜ ਜਿਸ ਤਰ੍ਹਾਂ ਕਿ ਮੈਂ ਬੈਠਾ ਸੀ ਮਨਜੀਤ ਸਿੰਘ ਜੀ ਕੋਲ, ਚੇਅਰਮੈਨ ਸਾਹਿਬ ਸਾਡੇ, ਤੇ ਨਾਲ ਸਾਡੇ ਅਤੀ ਸਤਿਕਾਰਯੋਗ ਸਾਡੇ ਐਮਸੀ ਸਾਹਿਬ ਸਰਜੀਵਨ ਜੀ ਵੀ ਆਏ ਹਨ, ਉਹਨਾਂ ਦੇ ਨਾਲ ਬਹਿ ਕੇ ਵਟਾਂਦਰਾ ਹੁੰਦਾ ਰਿਹਾ ਕਿ ਉਸ ਜਗ੍ਹਾ ਨੂੰ ਆਪਾਂ ਕਿਸ ਤਰ੍ਹਾਂ ਉੱਪਰ ਲੈ ਕੇ ਜਾਈਏ, ਕਿਸ ਤਰ੍ਹਾਂ ਉਸ ਤੇ ਨਿਰਮਾਣ ਕੀਤਾ ਜਾਏ। ਤੇ ਜਿਵੇਂ ਕਿ ਇਹਨਾਂ ਨੇ ਕਿਹਾ ਕਿ ਤੁਸੀਂ ਆਪਣਾ ਚੇਅਰਪਰਸਨ ਦੇ ਨਾਂ ਲੈਟਰ ਵੀ ਲਿਖੋ ਤੇ ਆਪਾਂ ਹਾਊਸ ਵਿੱਚ ਲਿਖ ਕੇ ਦਿਆਂਗੇ ਕਿ ਉੱਥੇ ਇੱਕ ਓਪਨ ਸ਼ੈੱਡ ਬਣ ਜਾਏ। ਉਹ ਸ਼ੈੱਡ ਜਦੋਂ ਵੀ ਆਪਾਂ ਕੋਈ ਦੀਵਾਨ ਹਾਲ ਲਗਾਉਣਾ ਹੈ, ਕੋਈ ਲੰਗਰ ਕਰਨਾ ਹੈ, ਕੋਈ ਮਹੱਲੇ ਦਾ ਕੋਈ ਸੁੱਖ ਦੁੱਖ ਦਾ ਪ੍ਰੋਗਰਾਮ ਹੈ, ਉਹ ਪੀਰ ਬੁੱਧੂ ਸ਼ਾਹ ਜੀ ਦਾ ਜੋ ਮੈਮੋਰੀਅਲ ਹੈ ਉਹ ਸਾਰੀ ਸੰਗਤ ਦੇ ਕੰਮ ਆਏਗਾ। ਤੇ ਆਪਾਂ ਤੇ ਸਾਰਿਆਂ ਨੇ ਮਿਲ ਕੇ ਹੁਣੇ ਸ਼ੋਰਟ ਟਾਈਮ ਵਿੱਚ ਵੀ ਤੇ ਪਹਿਲੇ ਵਿਚਾਰ ਕੀਤਾ ਹੈ ਕਿ ਉਹ ਲਿਖ ਕੇ ਦਿਆਂਗੇ ਆਪਾਂ। ਸਰਜੀਵਨ ਜੀ ਦੇ ਜ਼ਿੰਮੇ ਲਾਈ ਹੈ ਜ਼ਿੰਮੇਵਾਰੀ ਐਮ ਸੀ ਸਾਹਿਬ ਸਾਹਿਬ ਤੇ ਆਪਾਂ ਤੁਸੀਂ ਆਪਣੇ ਹਾਊਸ ਵਿੱਚ ਇਹ ਪ੍ਰਪੋਜ਼ਲ ਪਾਸ ਕਰਾਓ ਤੇ ਇੱਕੀ ਮਾਰਚ ਦਾ ਜਿਹੜਾ ਸਾਡਾ ਪ੍ਰੋਗਰਾਮ ਹੈ ਉਹ ਆਪਾਂ ਉੱਥੇ ਹੀ ਮਨਾਉਣ ਦਾ ਨਿਸ਼ਚੈ ਕਰਨਾ ਹੈ। ਖੁੱਲ੍ਹੀ ਢਿੱਲੀ ਜਗ੍ਹਾ ਵਿੱਚ ਆਪਾਂ ਸਭ ਨੇ ਉਹ ਪ੍ਰੋਗਰਾਮ ਮਨਾਉਣਾ ਹੈ। ਤੇ ਦੂਜੀ ਗੱਲ ਇੱਕ ਹੋਰ ਮੈਂ ਇਹਨਾਂ ਨਾਲ ਕਿਹਾ, ਜਿਹੜਾ ਸਾਡਾ ਗੇਟ ਇਤਿਹਾਸਿਕ ਗੇਟ ਬਣਿਆ ਹੈ, ਜੋ ਕਿ ਸਾਡੇ ਅਤੀ ਸਤਿਕਾਰਯੋਗ ਸਾਡੇ ਸਾਬਕਾ ਜੋ ਐਮ ਐਲ ਏ ਸਾਹਿਬ ਜਿਹੜੇ ਬਲਵੰਤ ਸਿੰਘ ਜੀ ਹੈ, ਆਪਾਂ ਉਹਨਾਂ ਨੂੰ ਬੜੀ ਹੀ ਤਰ੍ਹਾਂ ਇਸ ਤਰ੍ਹਾਂ ਕਿਹਾ ਕਿ ਇਹ ਸਾਡਾ ਰਸਤਾ ਹੈ, ਇਤਿਹਾਸਿਕ ਰਸਤਾ ਹੈ, ਇੱਥੇ ਗੇਟ ਬਣਾਇਆ ਜਾਏ। ਬੜਾ ਵਧੀਆ ਖੂਬਸੂਰਤ ਗੇਟ ਬਣਿਆ ਹੈ, ਆਪ ਜੀ ਨੇ ਦਰਸ਼ਨ ਕੀਤੇ ਹਨ। ਉਸ ਤੇ ਵੀ ਆਪ ਜੀ ਨੇ ਉਹਦੇ ਨਵੀਨੀਕਰਨ ਵਾਸਤੇ, ਉਹਦੇ ਆਸ-ਪਾਸ ਫਲ ਫੂਲ ਬੂਟੇ ਤੇ ਲਾਈਟ ਲਗਾਉਣ ਵਾਸਤੇ ਉਹ ਪ੍ਰਪੋਜ਼ਲ ਵੀ ਆਪ ਜੀ ਨੇ ਸਾਡੇ ਸਢੌਰੇ ਦੀ ਸੰਗਤ ਤਰਫੋਂ ਆਪ ਜੀ ਨੇ ਹਾਊਸ ਵਿੱਚ ਰੱਖਣਾ ਹੈ ਤੇ ਉਸ ਨੂੰ ਵੀ ਆਪ ਨੇ ਚਮਕਾਉਣਾ ਹੈ। ਬੋਲੇ ਸੋ ਨਿਹਾਲ। ਸੰਗਤ ਜੀ, ਪ੍ਰੋਗਰਾਮ ਤੇ ਹੁੰਦੇ ਰਹਿਣੇ ਹਨ। ਇਹ ਤੇ ਪ੍ਰੋਗਰਾਮ ਇੱਕੀ ਮਾਰਚ ਵੀ ਮਨਾਈ ਜਾਣੀ ਹਨ ਤੇ ਬਾਰਾਂ ਤੇਰਾਂ ਜੂਨ ਹੀ ਮਨਾਈ ਜਾਣੀ ਹਨ। ਇਸ ਤੋਂ ਅਲੱਗ ਵੀ ਸਾਨੂੰ ਕੰਮ ਕਰਨੇ ਚਾਹੀਦੇ ਹਨ। ਜਿਵੇਂ ਕਿ ਸਾਡੇ ਸਿਮਰਨਜੀਤ ਸਿੰਘ ਜੀ ਗਿਆਨੀ ਸਾਹਿਬ ਨੇ ਬੜੇ ਵਧੀਆ ਤਰੀਕੇ ਨਾਲ ਇਹਨਾਂ ਨੇ ਵੀ ਕਿਹਾ ਤੇ ਆਪਾਂ ਇਹਨਾਂ ਨੂੰ ਵਿਚਾਰ ਵੀ ਕੀਤਾ ਕਿ ਕਿਸ ਤਰ੍ਹਾਂ ਕਿ ਇਤਿਹਾਸ ਦੱਸਦਾ ਹੈ ਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਜਦੋਂ ਇਸ ਮੁਹੱਲੇ ਵਿੱਚ ਆਏ ਹਨ, ਪੀਰ ਬੁੱਧੂ ਸ਼ਾਹ ਜੀ ਦੀ ਹਵੇਲੀ ਦਾ ਜਿਸ ਟਾਈਮ ਘੇਰਾ ਪੈ ਗਿਆ ਹੈ, ਤਾਂ ਪੀਰ ਬੁੱਧੂ ਸ਼ਾਹ ਜੀ ਨੇ ਆਪਣੇ ਤੀਜੇ ਬੇਟੇ ਦੀ ਨਾੜ ਕੱਟ ਕੇ ਉਹ ਖੂਨ ਬੋਤਲ 'ਚ ਪਾ ਕੇ ਉਸਮਾਨ ਖਾਨ ਨੂੰ ਦਿੱਤਾ ਕਿ ਜਾਓ ਆਪਣਾ ਔਰੰਗਜ਼ੇਬ ਨੂੰ ਕਹਿ ਦਿਓ ਕਿ ਆਪਾਂ ਗੁਰੂ ਗੋਬਿੰਦ ਸਿੰਘ ਦਾ ਖੂਨ ਲੈ ਕੇ ਆਏ ਹਾਂ। ਜਦ ਸਢੌਰੇ ਦੀ ਸੰਗਤ ਗੁਰੂ ਜੀ ਵਾਸਤੇ ਆਪਣਾ ਖੂਨ ਦਾ ਇੰਨਾ ਵੱਡਾ ਬਲੀਦਾਨ ਦੇ ਸਕਦੀ ਹੈ, ਆਪਣੇ ਆਪ ਨੂੰ ਨਿਛਾਵਰ ਕਰ ਸਕਦੀ ਹੈ, ਕਿਆ ਉਸ ਜਗ੍ਹਾ ਤੇ, ਕਿਆ ਇਸ ਸਢੌਰੇ ਦੀ ਧਰਤੀ ਤੇ ਇੱਕ ਸਿੱਖ ਲੈਵਲ ਦੀ, ਵਰਲਡ ਲੈਵਲ ਦੀ ਸਾਡੀ ਸੰਸਥਾਵਾਂ ਇੱਕ ਵੱਡੀ ਲੈਬੋਰਟਰੀ ਨਹੀਂ ਬਣਾ ਸਕਦੀਆਂ? ਬਣਾ ਸਕਦੀਆਂ ਹਨ, ਬਣਾ ਸਕਦੀਆਂ ਹਨ ਜੇ ਉਹ ਚਾਹਣ, ਜੇ ਉਹ ਆਪਣੇ ਇਤਿਹਾਸ ਨੂੰ ਸੁਰਜੀਤ ਰੱਖਣਾ ਚਾਹੁੰਦੀਆਂ ਹਨ। ਸੰਗਤ ਜੀ, ਹੁਣੇ ਕਿ ਜਿਸ ਤਰ੍ਹਾਂ ਕਿ ਕਈ ਜਗ੍ਹਾ ਤੋਂ ਫੋਨ ਆਏ ਹਨ ਤੇ ਸਾਡੇ ਧਰਮ ਪ੍ਰਚਾਰ ਕਮੇਟੀ ਦੇ ਜਿਹੜੇ ਅਧਿਅਕਸ਼ ਹਨ ਬਲਜੀਤ ਸਿੰਘ ਦਾਦੂਵਾਲ ਜੀ, ਉਹਨਾਂ ਨੇ ਵੀ ਕਮੇਟੀ ਨਾਲ ਹੁਣੇ ਫੋਨ ਤੇ ਗੱਲ ਕੀਤੀ ਹੈ ਤੇ ਉਹਨਾਂ ਨੇ ਸਾਰੀ ਕਮੇਟੀ ਨੂੰ ਵਧਾਈ ਵੀ ਦਿੱਤੀ ਹੈ ਕਿ ਆਪ ਜੀ ਬਹੁਤ ਵਧੀਆ ਉਪਰਾਲਾ ਕਰ ਰਹੇ ਹੋ, ਇਸ ਲਈ ਵਧਾਈ ਦੇ ਪਾਤਰ ਹੋ। ਉਹ ਨਹੀਂ ਆ ਪਾਏ ਤੇ
ਕਰ ਲਓ ਬਚਨ ਦੋ, ਆਜੋ ਆਜੋ, ਜਦ ਕਿਹਾ ਤੇ ਤੁਸੀਂ ਆਓ।
ਚਲੋ ਕੋਈ ਗੱਲ ਨਹੀਂ, ਹਾਂ ਠੀਕ ਹੈ ਜੀ। ਹੁਣ ਦਾਸ ਖਿਮਾ ਦਾ ਜਾਚਕ ਹੋਏਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਧ ਸੰਗਤ ਜੀ, ਮੈਂ ਇੱਕ ਬੇਨਤੀ ਕਰਨੀ ਚਾਹੁੰਦਾ ਕਿ ਜਿਸ ਤਰ੍ਹਾਂ ਪਿਛਲੇ ਸਾਲ ਉਸ ਜਗ੍ਹਾ ਤੇ ਆਪਾਂ ਦਿਨ ਮਨਾਇਆ, ਬੜੀ ਸੰਗਤ ਸੀ।